ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼। ਕਰ ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼। ਕਰ ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼। ਕਰ ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼। ਕਰ ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼। ਕਰ ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼। ਕਰ ਕੀਤਾ ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ ਕਿੱਥੇ ਆ? ਤੁਸੀਂ ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਪਲੀਜ਼।
ਪਾਰ ਕੀਤਾ, ਕੀ ਗੱਲਬਾਤ?
ਕਹਿਣਾ ਜਦੋਂ ਕਿਸੇ ਬੱਚੇ ਨੂੰ ਰੋਟੀ ਪਾਓਗੇ ਤੇ ਫਿਰ ਇਹੀ ਕੁਝ ਹੋਊਗਾ।
ਜਗਮੀਤ ਬੰਟ। ਕੀ ਕੀ ਤੁਸੀਂ ਰੋਟੀ ਕੀ ਪਾਈ, ਕੀ ਕੁਛ ਕੀਤਾ, ਕੋਈ ਅਹਿਸਾਨ ਕੀਤਾ ਜੱਸਾ ਜੀ, ਤੁਸੀਂ ਦੱਸੋ ਸਾਰਾ ਜੇ ਤੁਹਾਡੇ ਤੇ ਗੱਲ ਹੋਈ।
ਪੂਰੀ ਇੰਡਸਟਰੀ ਨੂੰ ਪਤਾ।
ਕਿੱਥੇ ਆ ਗੱਡੀ, ਕਿੱਥੇ ਆ? ਤੁਸੀਂ ਅ, ਦੱਸੋਗੇ ਕੀ ਕੀ ਰੋਟੀ ਪਾਈ, ਤੁਹਾਡੇ ਕੋਲ ਪਲੇ ਆ ਸੁਨੰਦਾ ਸ਼ਰਮਾ ਨੇ? ਨਹੀਂ ਪਲੀਜ਼।